ਦੇਖੋ, ਦਿਵਾਲੀ ਦੀ ਰਾਤ ਨੂੰ ਸਾਰਿਆਂ ਨੇ ਆਪਣੇ ਆਪਣੇ ਘਰਾਂ 'ਚ ਖੁਸ਼ੀਆਂ ਮਨਾਈਆਂ, ਪਰ ਅੱਜ ਖਮਾਣੋਂ ਦੇ ਵਿੱਚ ਦੇਖੋ ਤੁਸੀਂ, ਇਸ ਘਰ ਦੇ ਵਿੱਚ ਮਾਤਮ ਛਾ ਗਿਆ। ਜਦੋਂ ਇੱਕ ਮਾਮੂਲੀ ਤਕਰਾਰਬਾਜ਼ੀ ਰਾਤ ਨੂੰ ਹੋਈ ਤਾਂ ਦੂਜੇ ਦਿਨ ਸਵੇਰੇ ਅਮਨਦੀਪ ਸਿੰਘ ਜਦੋਂ ਕੁੱਤਾ ਆਪਣਾ ਪਾਲਤੂ ਘੁਮਾਉਣ ਵਾਸਤੇ ਗਿਆ ਤਾਂ ਉੱਥੇ ਜਿਹੜਾ ਹਮਲਾਵਰ ਨੇ ਆ ਕੇ ਉਹਦੇ ਤੇ ਹਮਲਾ ਕੀਤਾ ਔਰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਔਰ ਕੁੱਟਮਾਰ ਇੰਨੀ ਕੁ ਜ਼ਿਆਦਾ ਕੀਤੀ ਕਿ ਉਹ ਜਿਹੜਾ ਜ਼ਖਮਾਂ ਦੀ ਜਿਹੜੀ ਧਾਬ ਨਾ ਝੱਲਦਾ ਹੋਇਆ ਉਹਦੀ ਮੌਤ ਹੋ ਗਈ। ਔਰ ਇੱਥੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹਦੀ ਬੜੀ ਜਿਹੜਾ ਅਣਗਹਿਲੀ ਦੇਖੀ ਗਈ, ਕਿਉਂਕਿ ਇਸ ਪਰਿਵਾਰ ਨੇ ਰਾਤ ਨੂੰ ਕੰਪਲੇਂਟ ਵੀ ਕੀਤੀ ਪੁਲਿਸ ਦੇ ਕੋਲ, ਪਰ ਕੰਪਲੇਂਟ ਹੋਣ ਦੇ ਬਾਵਜੂਦ ਵੀ ਪੁਲਿਸ ਨੇ ਜਿਹੜਾ ਆ ਕੇ ਜਿਹੜਾ ਦੋਸ਼ੀ ਹੈ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ, ਉਹਨੂੰ ਕੋਈ ਵਾਰਨਿੰਗ ਨਹੀਂ ਦਿੱਤੀ। ਪਰ ਉਹ ਜਦੋਂ ਉਹਨੂੰ ਕੋਈ ਕਾਰਵਾਈ ਨਾ ਕੀਤੀ ਤਾਂ ਦੂਜੇ ਦਿਨ ਜਿਹੜਾ ਇੱਕ ਐਡੇ ਵੱਡਾ ਹਾਦਸੇ ਨੂੰ ਉਹਨੇ ਅੰਜਾਮ ਦਿੱਤਾ। ਮੈਂ ਸਮਝਦਾ ਇਹ ਕਿ ਜਿੱਥੇ ਵੱਡੀ ਅਣਗਹਿਲੀ ਆ ਔਰ ਹੁਣ ਵੀ ਪਰਿਵਾਰ ਅੱਜ ਧਰਨਾ ਲਾ ਕੇ ਬੈਠਾ ਹੈ, ਪਰ ਪੁਲਿਸ ਅਜੇ ਤੱਕ ਜਿਹੜੀ ਹੈ ਮ੍ਰਿਤਕ ਦੇ ਖਿਲਾਫ ਕਾਰਵਾਈ ਦੋਸ਼ੀ ਦੇ ਖਿਲਾਫ ਨਹੀਂ ਕਰ ਰਹੀ। ਸੋ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਮੌਜੂਦਾ ਸਰਕਾਰ ਤੋਂ ਔਰ ਪੁਲਿਸ ਪ੍ਰਸ਼ਾਸਨ ਤੋਂ ਵੀ ਤੁਰੰਤ ਜਿਹੜੀ ਹੈ ਜੋ ਵੀ ਕਾਨੂੰਨਨ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ।
ਮੇਰਾ ਪੁੱਤ ਠੀਕ ਆ ਬਈ, ਉਹਨੂੰ ਨਾ ਬਰਾਬਰ ਪਾ ਦਿਓ, ਫਾਂਸੀ ਉਹਨੂੰ ਹੋਣੀ ਚਾਹੀਦੀ। ਸਾਰਾ ਪਿੰਡ ਮੇਰੇ ਸ਼ੰਮੀ ਨਾਲ ਠੀਕ ਆ, ਪਰ ਜਿਹੜੀ ਆ ਹੁਣ ਇਹ ਰਾਤ ਰਿਪੋਰਟ ਲਿਖਾ ਕੇ ਆਏ ਆ, ਪੁਲਿਸ ਵਾਲਿਆਂ ਦਾ ਹੱਕ ਨਹੀਂ ਤਾਂ, ਪੁਲਿਸ ਵਾਲਿਆਂ ਦਾ ਹੱਕ ਤਾਂ ਨਾ ਗੇੜਾ ਮਾਰਨੇ ਦਾ, ਉਹਨਾਂ ਦੀਆਂ ਵਰਦੀਆਂ ਲਈਆਂ ਜਾਣ।
ਇੱਕ ਨੌਜਵਾਨ ਦੀ ਖਮਾਣੋ ਦੀ ਵਾਰਡ ਨੰਬਰ 6 ਦੇ ਵਿੱਚ ਮੌਤ ਹੋਈ ਆ, ਕੀ ਹੈ ਜੀ ਪੂਰਾ ਮਾਮਲਾ?
ਅੱਜ ਹੀ ਸਵੇਰੇ 6:15 ਵਜੇ ਜਿਹੜਾ ਮ੍ਰਿਤਕ ਅਮਨਦੀਪ ਸਿੰਘ ਇਹ ਆਪਣਾ ਕੁੱਤਾ ਘੁਮਾਉਣ ਗਿਆ ਸੀ ਘਰ ਤੋਂ ਬਾਹਰ।
ਜੀ। ਜੀ।
ਉੱਥੇ ਕਿਸੇ ਵਿਅਕਤੀ ਨੇ ਇਹਦੀ ਕੁੱਟਮਾਰ ਕੀਤੀ ਹੈ ਜਿਹਨੂੰ ਪਹਿਲਾਂ ਇੱਥੇ ਸਿਵਲ ਹਸਪਤਾਲ ਖਮਾਣੋ ਲੈ ਗਏ ਸੀ, ਜਿੱਥੋਂ ਰੈਫਰ ਕਰਤਾ ਬੱਤੀ ਦਾ, ਉੱਥੇ ਦੀ ਮੌਤ ਹੋ ਗਈ।
ਜੀ। ਅੱਛਾ। ਜਿਸ ਬੰਦੇ ਨੇ ਕੁੱਟਮਾਰ ਕੀਤੀ ਆ ਉਹਦਾ ਨਾਮ ਵਗੈਰਾ ਸਾਹਮਣੇ ਆਇਆ ਜੀ ਕੋਈ ਹਾਲੇ?
ਅਜੇ ਕੋਈ ਨਹੀਂ, ਉਹਦੀ ਭਾਲ ਜਾਰੀ ਹੈ ਜੀ।
ਭਾਲ ਜਾਰੀ ਹੈ।